PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਮਾਈ ਭਾਗੋ ਸੇਵਾ ਟਰਸਟ ਯੂਕੇ ਦੇ ਸਹਿਯੋਗ ਨਾਲ ਚੱਲ ਰਹੇ 8 ਮੁਫਤ ਸਿਲਾਈ ਸਿਖਲਾਈ ਸੈਂਟਰਾਂ ਦਾ 1 ਸਾਲ ਦਾ ਕੋਰਸ ਪੂਰਾ ਹੋਣ ਉਪਰੰਤ ਮਾਈ ਭਾਗੋ ਸੇਵਾ ਸੋਸਾਇਟੀ ਗੁਰਦਾਸਪੁਰ ਦੇ ਪ੍ਰਧਾਨ ਰਣਜੀਤ ਸਿੰਘ ਕਲਿਆਣਪੁਰ ਸਮੇਤ ਸਮੁੱਚੀ ਟੀਮ ਵੱਲੋਂ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਦੀਵਾਨ ਹਾਲ ਵਿੱਚ ਸਰਟੀਫਿਕੇਟ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਦੌਰਾਨ ਕਰੀਬ 80 ਸਿੱਖਿਆਰਥਣਾਂ ਨੂੰ ਸਰਟੀਫਿਕੇਟ ਦੇਣ ਤੋਂ ਇਲਾਵਾ ਲੋੜਵੰਦ ਪਰਿਵਾਰਾਂ ਨੂੰ ਪੱਖੇ, ਵੀਲ ਚੇਅਰ, ਘਰੇਲੂ ਰਾਸ਼ਨ ਅਤੇ ਮਰੀਜ਼ਾਂ ਦੀ ਦਵਾਈ ਲਈ ਚੈੱਕ ਦੀ ਸੇਵਾ ਨਿਭਾਈ ਗਈ। ਇਸ ਮੌਕੇ ਤੇ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਦੇ ਮੈਨੇਜਰ ਭਾਈ ਰਣਜੀਤ ਸਿੰਘ ਕਲਿਆਣਪੁਰ, ਹੈੱਡ ਗ੍ਰੰਥੀ ਭਾਈ ਗੁਰਦੇਵ ਸਿੰਘ, ਗ੍ਰੰਥੀ ਭਾਈ ਮਨਜੀਤ ਸਿੰਘ ਬੁੱਟਰ, ਬੀਬੀ ਸੁਖਵਿੰਦਰ ਕੌਰ ਬਾਜਵਾ ਨੇ ਮਾਈ ਭਾਗੋ ਸੇਵਾ ਸੋਸਾਇਟੀ ਗੁਰਦਾਸਪੁਰ ਵੱਲੋਂ ਮਾਨਵਤਾ ਦੇ ਭਲੇ ਸੰਬੰਧੀ ਨਿਭਾਈਆਂ ਜਾ ਰਹੀਆਂ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮਾਈ ਭਾਗੋ ਸੇਵਾ ਟਰਸਟ ਯੂਕੇ ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਸਮੇਤ ਸਮੁੱਚੇ ਟਰਸਟੀ ਮੈਂਬਰਾਂ ਅਤੇ ਨਾਨਕ ਨਾਮ ਲੇਵਾ ਸੰਗਤਾਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਲੋੜਵੰਦ ਹੋਣਹਾਰ ਸਕੂਲੀ ਵਿਦਿਆਰਥੀਆਂ ਦੀਆਂ ਫੀਸਾਂ, ਲੋੜਵੰਦਾਂ ਨੂੰ ਰਾਸ਼ਨ, ਪੀਣ ਯੋਗ ਪਾਣੀ ਦਾ ਪ੍ਰਬੰਧ, ਵੀਲਚੇਅਰ, ਪੱਖੇ, ਮਰੀਜ਼ਾਂ ਦਾ ਇਲਾਜ ਸਮੇਤ ਹੋਰ ਸੇਵਾਵਾਂ ਨਿਰੰਤਰ ਨਿਭਾਈਆਂ ਜਾ ਰਹੀਆਂ ਹਨ। ਜਦ ਕਿ ਚੱਲ ਰਹੇ 8 ਸਿਲਾਈ ਸੈਂਟਰਾਂ ਦੀਆਂ ਟੀਚਰਾਂ ਨੂੰ ਮਹੀਨਾਵਾਰ ਸੇਵਾ ਫਲ, ਸਿਲਾਈ ਮਸ਼ੀਨਾਂ ਦੀ ਰਿਪੇਅਰ ਆਦਿ ਸਭ ਸੁਸਾਇਟੀ ਸੇਵਾ ਨਿਭਾ ਰਹੀ ਹੈ। ਸਰਟੀਫਿਕੇਟ ਵੰਡ ਸਮਾਰੋਹ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਸਕੱਤਰ ਮੈਡਮ ਰਾਜਵੀਰ ਕੌਰ ਵੱਲੋਂ ਬਾਖੂਬੀ ਨਿਭਾਈ ਗਈ ਅਤੇ ਟੀਚਰਾਂ ਨੂੰ ਸੰਦੇਸ਼ ਦਿੱਤਾ ਕਿ ਉਹ ਰੋਜ਼ਾਨਾ ਸੈਂਟਰ ਆਰੰਭ ਕਰਨ ਤੋਂ ਪਹਿਲਾਂ 5-5 ਮਿੰਟ ਆਪਣੇ ਧਰਮ ਅਨੁਸਾਰ ਪਰਮਾਤਮਾ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਜ਼ਰੂਰ ਕਰਨ। ਇਸ ਮੌਕੇ ਤੇ ਕੈਸ਼ੀਅਰ ਮਨਦੀਪ ਕੌਰ ਬਾਜਵਾ, ਸੇਵਾਦਾਰ ਮਲਕੀਤ ਸਿੰਘ, ਸੰਦੀਪ ਸਿੰਘ ਜਫਰਵਾਲ ਸਮੇਤ ਸਾਰੇ ਸਿਲਾਈ ਸੈਂਟਰਾਂ ਦੀਆਂ ਟੀਚਰਾਂ ਅਤੇ ਬੱਚੇ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਧੰਨ ਗੁਰੂ ਨਾਨਕ ਨਾਨਕ ਨਾਨਕ।
ਨਾਮ ਜਪੋ ਤੇ ਕਿਰਤ ਕਰੋ, ਬਾਬਾ ਨਾਨਕ ਕਹਿ ਗਿਆ। ਨਾਮ ਜਪੋ ਤੇ ਵੰਡ ਛਕੋ, ਬਾਬਾ ਨਾਨਕ ਕਹਿ ਗਿਆ।
ਨਾਮ ਜਪੋ ਤੇ ਕਿਰਤ ਕਰੋ, ਬਾਬਾ ਨਾਨਕ ਕਹਿ ਗਿਆ। ਨਾਮ ਜਪੋ ਤੇ ਕਿਰਤ ਕਰੋ, ਬਾਬਾ ਨਾਨਕ ਕਹਿ ਗਿਆ। ਨਾਨਕ ਦੀ ਰਾਹ ਤੇ ਚੱਲਿਆ ਜੋ, ਨਾਨਕ ਦੀ ਰਾਹ ਤੇ ਚੱਲਿਆ ਜੋ, ਹਰ ਸੁੱਖ ਉਹ ਲੈ ਗਿਆ।
ਨਾਮ ਜਪੋ ਤੇ ਕਿਰਤ ਕਰੋ, ਬਾਬਾ ਨਾਨਕ ਕਹਿ ਗਿਆ।
ਨਾਮ ਜਪੋ ਤੇ ਵੰਡ ਛਕੋ, ਬਾਬਾ ਨਾਨਕ ਕਹਿ ਗਿਆ।
ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ, ਨਾਨਕ, ਨਾਨਕ।
ਨਾਨਕ ਦੀ ਬਾਣੀ ਆਖੇ ਰੱਬ ਇੱਕੋ ਹੈ ਜਗ ਤੇ।
ਉਹ ਸਾਰੇ ਭਰਮ ਨੇ ਟੁੱਟ ਜਾਂਦੇ ਲੜ ਬਾਣੀ ਦੇ ਲੱਗ ਕੇ।
ਨਾਨਕ ਦੀ ਬਾਣੀ ਆਖੇ ਰੱਬ ਇੱਕੋ ਹੈ ਜਗ ਤੇ।
ਉਹ ਸਾਰੇ ਭਰਮ ਨੇ ਟੁੱਟ ਜਾਂਦੇ ਲੜ ਬਾਣੀ ਦੇ ਲੱਗ ਕੇ।
ਉਹ ਤਰ ਜਾਂਦਾ ਜੋ ਨਾਨਕ ਦੇ, ਉਹ ਤਰ ਜਾਂਦਾ ਜੋ ਨਾਨਕ ਦੇ ਚਰਨਾਂ ਤੇ ਢਹਿ ਗਿਆ।
ਸੇਵਾ ਸੋਸਾਇਟੀ ਗੁਰਦਾਸਪੁਰ ਵੱਲੋਂ ਲੋੜਵੰਦ ਬੱਚਿਆਂ ਨੂੰ ਸਿਲਾਈ ਸਿਖਾਈ ਗਈ ਫ੍ਰੀ ਤੇ ਅੱਜ ਸਰਟੀਫਿਕੇਟ ਵੰਡੇ ਗਏ ਆ, ਲੋੜਵੰਦਾਂ ਨੂੰ ਰਾਸ਼ਨ ਤੇ ਹੋਰ ਸਮੱਗਰੀ ਵੰਡੀ ਗਈ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਬੀਬੀ ਰੁਪਿੰਦਰਜੀਤ ਕੌਰ ਜੀ ਯੂਕੇ ਵਾਲੇ, ਜਿਨ੍ਹਾਂ ਨੇ ਵੱਡੇ ਉਪਰਾਲੇ ਕਰਕੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਸਿਲਾਈ ਸੈਂਟਰ ਖੋਲ੍ਹੇ ਗਏ ਆ, ਜਿਨ੍ਹਾਂ ਦਾ ਅੱਜ ਇਨਾਮ ਵੰਡ ਸਮਾਗਮ ਰੱਖੇ ਗਏ ਤੇ ਬੱਚਿਆਂ ਨੂੰ ਸਰਟੀਫਿਕੇਟ ਪ੍ਰਦਾਨ ਕੀਤੇ ਗਏ ਆ ਤੇ ਲੋੜਵੰਦਾਂ ਨੂੰ ਰਾਸ਼ਨ ਤੇ ਪੱਖੇ ਆਦਿ ਦਿੱਤੇ ਗਏ ਆ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕਰਕੇ ਆਪਣੇ ਜ਼ਿਲ੍ਹੇ ਵਿੱਚ ਕੰਮ ਸ਼ੁਰੂ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੀ ਸਾਧ ਸੰਗਤ ਜੀ, ਮਾਤਾ ਭਾਗੋ ਜੀ ਸੇਵਾ ਸੁਸਾਇਟੀ ਗੁਰਦਾਸਪੁਰ, ਜੋ ਬੀਬੀ ਰੁਪਿੰਦਰ ਕੌਰ ਜੀ ਇੰਗਲੈਂਡ ਤੋਂ ਸੇਵਾ ਕਰਦੇ ਹਨ, ਜਿਨ੍ਹਾਂ ਨੇ ਅੱਜ ਲੋੜਵੰਦ ਜੋ ਬੱਚੇ ਸਨ, ਉਹਨਾਂ ਨੂੰ ਕਿਤਾਬਾਂ, ਪੱਖੇ ਤੇ ਲੋੜਵੰਦ ਪਰਿਵਾਰ ਜਿਹੜੇ ਸਨ, ਉਹਨਾਂ ਨੂੰ ਰਾਸ਼ਨ ਵਗੈਰਾ ਤੇ ਵੀਲਚੇਅਰ ਆਦਿਕ ਜਿਹੜੀ ਹੈ ਉਹ ਸੇਵਾ ਕੀਤੀ ਗਈ ਹੈ। ਸੋ ਸਮਾਜ ਦੇ ਵਿੱਚ ਵਿਚਰਦੇ ਹੋਏ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕਰ ਰਹੇ ਹਨ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਸੁਸਾਇਟੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਅੱਗੇ ਵਾਸਤੇ ਵੀ ਇਹਨਾਂ ਤੋਂ ਇਸੇ ਪ੍ਰਕਾਰ ਦੇ ਨਾਲ ਸੇਵਾਵਾਂ ਲੈਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਯੂਕੇ ਵਾਲੀ ਸੰਸਥਾ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਬੱਚਿਆਂ ਨੂੰ ਸਰਟੀਫਿਕੇਟ ਦੇ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਵਧਾਈ ਅਸੀਂ ਕਿ ਅੱਗੋਂ ਵੀ ਇਹ ਉਤਸ਼ਾਹ ਦੇ ਵਿੱਚ ਹੋਰ ਵੀ ਬੇਟੀਆਂ ਨੂੰ ਕਹਿਣਗੇ ਕਿ ਚਲੋ ਉੱਥੇ ਸਰਟੀਫਿਕੇਟ ਮਿਲਦੇ ਨੇ, ਆਪਾਂ ਸਿਲਾਈ ਸਿੱਖੀ, ਸਾਡੇ ਹੱਥ ਸਿੱਧੇ ਹੋਣਗੇ। ਮੈਂ ਬਹੁਤ ਬਹੁਤ ਟੀਚਰਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇਹਨਾਂ ਨੂੰ ਬਹੁਤ ਸੋਹਣੀ ਸਿਲਾਈ ਸਿਖਾ ਕੇ ਬਹੁਤ ਵਧੀਆ ਇਹਨਾਂ ਦੇ ਹੱਥ ਸਿੱਧੇ ਕੀਤੇ ਨੇ। ਇਹਨਾਂ ਨੂੰ ਗਾਂਹ ਤੋਂ ਇਹ ਪਤਾ ਹੋਏਗਾ, ਆਪਣੇ ਸਹੁਰੇ ਘਰ ਜਾਣਗੀਆਂ, ਜਿਹੜੀਆਂ ਇੱਥੋਂ ਦੀਆਂ ਨੂੰਹਾਂ ਨੇ, ਉਹ ਆਪਣਾ ਰੁਜ਼ਗਾਰ ਚਲਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਦੱਸ ਦਿਓ, ਬੜੇ ਲੰਮੇ ਸਮੇਂ ਤੋਂ ਮਾਈ ਭਾਗੋ ਸੇਵਾ ਸੁਸਾਇਟੀ ਦੀਆਂ ਸੇਵਾਵਾਂ ਨਿਭਾ ਰਹੇ ਜੀ। ਤੇ ਕੀ ਹੈ ਤੁਹਾਡਾ ਤਜਰਬਾ ਇਹ ਸੇਵਾਵਾਂ ਬਾਰੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈ ਭਾਗੋ ਸੇਵਾ ਸੁਸਾਇਟੀ 2015 ਤੋਂ ਜਿਹੜੀ ਇਹ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਹੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੀ ਪਈ ਹੈ। ਤੇ ਇਹ ਜਿਹੜਾ ਬਹੁਤ ਅੱਜ ਤੋਂ 6-7 ਸਾਲ ਪਹਿਲਾਂ ਜਿਹੜਾ ਉਪਰਾਲਾ ਕੀਤਾ ਗਿਆ ਬੱਚੀਆਂ ਵਾਸਤੇ, ਇਹ ਬਹੁਤ ਹੀ ਲਾਹੇਵੰਦ ਸਿੱਧ ਹੋਇਆ, ਕਿਉਂਕਿ ਬਹੁਤ ਬੱਚੀਆਂ ਅੱਜ ਜਿਹੜੀਆਂ ਨੇ ਆਪਣੇ ਸਹੁਰੇ ਪਰਿਵਾਰ ਤੋਂ ਸਰਟੀਫਿਕੇਟਸ ਲੈਣ ਲਈ ਆਈਆਂ ਨੇ। ਤੇ ਇਹ ਆਪਣੇ ਹੱਥ ਦਾ ਬੜਾ ਸੋਹਣਾ, ਇਹ ਬਹੁਤ ਵਧੀਆ ਉਪਰਾਲਾ ਆ ਸਿਲਾਈ ਦਾ ਜਿਹੜਾ ਆ, ਕਿ ਆਪਣੇ ਘਰ ਜਾ ਕੇ ਉਹ ਆਪਣੀ ਮਿਹਨਤ ਕਰਕੇ ਜਿਹੜੇ ਆ ਉਹ ਆਪਣੇ ਪੈਰਾਂ ਤੇ ਖੜ ਸਕਦੀਆਂ ਨੇ। ਬਹੁਤ ਬਹੁਤ ਧੰਨਵਾਦੀ ਹਾਂ ਆਪਾਂ ਯੂਕੇ ਬੈਠੀ ਸੰਗਤਾਂ ਦੇ, ਭੈਣ ਜੀ ਦੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।